ਜਦੋਂ ਬਰਸਾਤ ਆਉਂਦੀ ਹੈ, ਇੱਕ ਦਿਨ ਦਾ ਮੀਂਹ ਪੈਂਦਾ ਤੇ ਇੱਕ ਇੱਕ ਹਫ਼ਤਾ ਲਗਾਤਾਰ ਕੋ- ਪਾਣੀ ਖੜਾ ਰਹਿੰਦਾ। ਇਹ ਸਿਰਫ ਲਿਫਾਫੇਬਾਜ਼ੀ ਕਰਦੇ ਪਏ ਸਾਰੇ। ਜਦੋਂ ਪਾਣੀ ਖੜ ਜਾਂਦਾ, ਗਾਰ 'ਚ ਫੋਟੋ ਖਿਚਾ ਲੈਂਦੇ ਆ ਤੇ ਕੰਮ ਕੋਈ ਨਹੀਂ ਕਰਦਾ ਪਿਆ।
ਮਹੱਲੇ ਦੇ ਲੋਕ ਵੀ ਅਕਸਰ ਵੀਡੀਓ ਪਾ ਪਾ ਕੇ ਪ੍ਰਦਰਸ਼ਨ ਕਰਦੇ ਨੇ, ਉਸ ਤੋਂ ਬਾਅਦ ਵੀ ਕੋਈ ਕਾਰਪੋਰੇਸ਼ਨ ਦਾ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਵੀ ਵੀਡੀਓ ਦੇਖੀ ਹੋਵੇ ਜਾਂ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ?
ਸਰ, ਜੇ ਕੋਈ ਪਹੁੰਚ ਜਾਂਦਾ ਤਾਂ ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ? ਅੱਜ ਜੀ ਸਾਡਾ ਮਹੱਲਾ ਸਾਰੇ ਸਾਰੇ ਆਏ ਆ, ਇਸੇ ਕਰਕੇ ਹੀ ਆਏ ਆ।
ਤੇ ਮਜਬੂਰਨ ਤੁਹਾਨੂੰ ਇੱਥੇ ਘਿਰਾਵ ਕਰਨਾ ਪਿਆ।
ਅੱਜ ਸਾਨੂੰ ਮਜਬੂਰਨ ਘਿਰਾਓ ਕਰਨਾ ਪਿਆ।
ਕਾਰਨ ਕੀ ਮੰਨਦੇ ਹੋ ਵੀ ਅ, ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ ਉੱਤੇ ਅ, ਕੋਈ ਅਮਲ ਨਹੀਂ ਕੀਤਾ ਜਾਂਦਾ, ਉਸ ਤੋਂ ਬਾਅਦ ਘਿਰਾਵ ਕਰਨਾ ਪਿਆ?
ਸਾਡਾ ਪਿਛਲੇ ਸੱਤ ਦਿਨ ਤੋਂ ਲਗਾਤਾਰ ਸਾਡਾ ਕੌਂਸਲਰ ਇਹਨਾਂ ਨੂੰ ਟੈਲੀਫੋਨ ਕਰ ਰਿਹਾ, ਕਰਾ ਦਿੰਦੇ ਆ ਜੀ, ਕਰਾ ਦਿੰਦੇ ਆ। ਆਖਰ ਮਜਬੂਰੀ ਦੇ ਵਿੱਚ ਆ ਕੇ ਧਰਨਾ ਦੇਣਾ ਪਿਆ। ਜੇ ਸਫਾਈ ਵਿਵਸਥਾ ਠੀਕ ਹੋਵੇ ਤੇ ਸਾਨੂੰ ਕੀ ਲੋੜ ਹੈ ਇੱਥੇ ਆਉਣ ਦੀ?
ਜੋ ਜੋ ਇਹਨਾਂ ਦੇ ਇਸ਼ੂਜ਼ ਨੇ, ਸੁਣ ਕੇ ਸਟਾਫ ਉਧਰ ਗੱਲ ਕਰ ਰਿਹਾ ਉਹਨਾਂ ਨਾਲ, ਜੋ ਜੋ ਇਸ਼ੂਜ਼ ਨੇ ਰਿਜ਼ੋਲਵ ਕਰ ਦੇਣਗੇ। ਉੱਥੇ ਇੱਕ ਇੰਟਰਮੀਡੀਏਟ ਪੰਪਿੰਗ ਸਟੇਸ਼ਨ ਬਣਿਆ ਹੋਇਆ, ਉਹ ਸੀਵਰੇਜ ਬੋਰਡ ਵੱਲੋਂ ਆਪਰੇਟਡ ਹੈ।
ਜੀ।
ਉਹਦੇ ਵਿੱਚ ਕੁਝ ਇਸ਼ੂ ਦੱਸਿਆ ਜਾ ਰਿਹਾ, ਮਾਈਨਰ ਆਂਦਾ ਮਾੜਾ ਮੋਟਾ, ਉਹਦੇ ਕਰਕੇ ਕੋਈ ਪ੍ਰੋਬਲਮ ਆ ਰਹੀ ਹੈ, ਪਾਣੀ ਰੁਕ ਜਾਂਦਾ।
Jan Hetaishi, टी आर पी नहीं, भरोसा आपका।
ਜ਼ੋਨ ਡੀ ਦੇ ਬਾਹਰ ਢੋਕਾ ਮਹੱਲਾ ਦੇ ਵਿੱਚ ਜਿਹੜਾ ਪਾਣੀ ਆਇਆ, ਉਸ ਨੂੰ ਲੈ ਕੇ ਮਹੱਲਾ ਵਾਸੀ ਪ੍ਰਦਰਸ਼ਨ ਕਰ ਰਹੇ ਨੇ। ਮੇਰੇ ਨਾਲ ਮਲਹੋਤਰਾ ਜੀ ਨੇ, ਗੱਲਬਾਤ ਕਰ ਲੈਣੇ। ਸਰ, ਅੱਜ ਇੱਥੇ ਧਰਨਾ ਲਾਉਣਾ ਪੈ ਗਿਆ ਆ, ਕੀ ਪਹਿਲਾਂ ਸ਼ਿਕਾਇਤ ਦਰਜ ਨਹੀਂ ਕਰਾਈ ਸੀਗੀ ਕਿ ਅੱਜ ਇੱਥੇ ਇਕੱਠਾ ਕਰਨਾ ਪੈ ਗਿਆ?
ਸਰ, ਸ਼ਿਕਾਇਤ ਪਹਿਲਾਂ ਇੱਕ ਹਫ਼ਤਾ ਹੋ ਗਿਆ, ਦਸ ਦਿਨ ਲਗਾਤਾਰ ਹੋ ਗਈ। ਜਦੋਂ ਬਰਸਾਤ ਆਉਂਦੀ ਹੈ, ਇੱਕ ਦਿਨ ਦਾ ਮੀਂਹ ਪੈਂਦਾ ਤੇ ਇੱਕ ਇੱਕ ਹਫ਼ਤਾ ਲਗਾਤਾਰ ਕੋ- ਪਾਣੀ ਖੜਾ ਰਹਿੰਦਾ ਔਰ ਉੱਥੇ ਗਾਰ ਜੰਮ ਜਾਂਦੀ ਹੈ। ਗਾਰ ਦੇ ਵਿੱਚੋਂ ਬੱਚੇ ਲੰਘ ਕੇ ਜਾਂਦੇ, ਜਨਾਨੀਆਂ ਗਿ- ਗਿਰਦੇ ਆ ਬੱਚੇ। ਅ, ਰੋਟੀ ਨਹੀਂ ਖਾਧੀ ਜਾਂਦੀ, ਰੋਟੀ ਖਾਣ ਨੂੰ ਘਰ ਦੇ ਨੂੰ ਜਗ੍ਹਾ ਨਹੀਂ ਬਣਦੀ। ਐਡੀ ਬੁਰੀ ਹਾਲਤ ਹੈ ਨਾ, ਇੱਕ ਹਫ਼ਤਾ ਹੋ ਗਿਆ ਸਾਡੇ ਕੌਂਸਲ ਨੂੰ।
ਇਹ ਬਣੀ ਕਿਵੇਂ ਮਲਹੋਤਰਾ ਜੀ, ਬਣੀ ਕਿਵੇਂ? ਤੁਸੀਂ ਤਾਂ ਗਰਾਊਂਡ ਤੇ ਵੀ ਜਾਂਦੇ ਰਹਿੰਦੇ ਹੋ।
ਸਰ, ਮੈਂ ਉਹ ਵਾਰਡ ਦਾ ਮੈਂ ਵੀ ਕੌਂਸਲ ਰਿਹਾ, ਮੈਂ ਵੀ ਕਰਦਾ, ਪਰ ਇੱਥੇ ਜਿਹੜੀ ਸਾਡੇ ਪਹਿਲੇ ਐਮਐਲਏ ਸਾਹਿਬ ਉਹ ਆ ਬੈਠੇ ਨੇ, ਇਸ ਤੋਂ ਪਹਿਲਾਂ ਹੁਣ ਜਿਹੜਾ ਆਮ ਆਦਮੀ ਪਾਰਟੀ ਹੈ, ਇਹ ਸਿਰਫ ਲਿਫਾਫੇਬਾਜ਼ੀ ਕਰਦੇ ਪਏ ਸਾਰੇ। ਜਦੋਂ ਪਾਣੀ ਖੜ ਜਾਂਦਾ, ਗਾਰ 'ਚ ਫੋਟੋ ਖਿਚਾ ਲੈਂਦੇ ਆ ਤੇ ਕੰਮ ਕੋਈ ਨਹੀਂ ਕਰਦਾ ਪਿਆ। ਇਹ ਜਿਹੜਾ ਨਾਲਾ ਜਿਹੜਾ ਬੁੱਢਾ ਦਰਿਆ ਛੱਟਾ ਜਾ ਰਿਹਾ, ਬੁੱਢਾ ਦਰਿਆ ਅੱਗੇ ਦਾ, ਇਹ ਉਹਦੇ ਕਰਕੇ ਜ਼ਿਆਦਾ ਕੰਪਲੇਨ ਹੋਈ ਹੈ। ਪਹਿਲਾਂ ਨਹੀਂ ਕੰਪਲੇਨ ਨਹੀਂ ਸੀ ਹੁੰਦੀ, ਪਹਿਲਾਂ ਥੋੜ੍ਹੀ ਹੁੰਦੀ ਸੀ, ਚਲੋ ਅਸੀਂ ਕੰਮ ਚਲਾ ਲਈਦਾ ਸੀਗਾ। ਹੁਣ ਸਾਡੇ ਕੌਂਸਲ ਨੇ ਹਫਤਾ ਹੋ ਗਿਆ, ਮੈਂ ਰੋਜ਼ ਕਹਿੰਦਾ ਸੀ ਤਾਂ ਕੰਮ ਹੁੰਦਾ ਸੀ, ਇਹਨੇ ਇੱਕ ਇੱਕ ਹਫਤਾ ਹੋ ਗਿਆ ਲਗਾਤਾਰ ਕਹਿੰਦੇ ਨੂੰ, ਹਫਤੇ ਕੋਈ ਅਫਸਰ ਨੇ ਕੰਮ ਨਹੀਂ ਕੀਤਾ।
ਨਹੀਂ, ਜਿਵੇਂ ਬਰਸਾਤੀ ਪਾਣੀ ਦਾ ਉਹਦੇ ਤੇ ਪ੍ਰਾਕ੍ਰਿਤਿਕ ਆਪਦਾ ਹੈਗੀ ਆ, ਕਿਸੇ ਦਾ ਵੀ ਕੋਈ ਕੰਟਰੋਲ ਨਹੀਂ ਹੁੰਦਾ, ਉਸ ਤੋਂ ਇਲਾਵਾ ਵੀ ਪਾਣੀ ਆਉਂਦਾ ਆ।
ਸਰ, ਉੱਥੇ ਜਦੋਂ ਬਰਸਾਤ ਆਉਂਦੀ ਨਾ, ਉੱਥੇ ਗਲੀਆਂ 'ਚ ਪਾਣੀ ਵੜ ਜਾਂਦਾ ਸਾਰਾ। ਬੁੱਢਾ ਦਰਿਆ ਤੇ ਅ, ਆਪਣਾ ਟੋਕਾ ਮੱਲਾ ਬਰਾਬਰ ਪੈਣ ਤੇ ਆ ਗਿਆ। ਬੁੱਢੇ ਦਰਿਆ ਦਾ ਨਾਲਾ ਅੱਗੋਂ ਛੋਟਾ ਕਰਤਾ ਚਿੱਚੇ ਸਾਹਿਬ ਨੇ, ਪਿੱਛੋਂ ਪਾਣੀ ਸਾਰਾ ਆ ਗਿਆ। ਹੈਂ, ਉਹ ਸਾਰਾ ਪਾਣੀ ਬੈਕ ਮਹੱਲੇ 'ਚ ਵੜ ਜਾਂਦਾ। ਅਸੀਂ ਸਿੱਚੇ ਸਾਹਿਬ ਨੂੰ ਕਿਹਾ ਸੀ, ਪਹਿਲੇ ਕਮਿਸ਼ਨਰ ਸਾਹਿਬ ਨੂੰ ਮੌਕਾ ਦਿਖਾਇਆ ਸੀ, ਉਹ ਕਹਿੰਦੇ ਹੱਲ ਕਰਦੇ ਆ, ਪਰ ਬਰਸਾਤਾਂ ਆ ਜਾਂਦੀ ਹੈ ਤੇ ਬਹੁਤ ਬੁਰੀ ਹਾਲਤ ਹੋ ਜਾਂਦੀ ਹੈ।
ਨਹੀਂ, ਜਿਵੇਂ ਮਹੱਲੇ ਦੇ ਲੋਕ ਵੀ ਅਕਸਰ ਵੀਡੀਓ ਪਾ ਪਾ ਕੇ ਪ੍ਰਦਰਸ਼ਨ ਕਰਦੇ ਨੇ, ਉਸ ਤੋਂ ਬਾਅਦ ਵੀ ਕੋਈ ਕਾਰਪੋਰੇਸ਼ਨ ਦਾ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਵੀ ਵੀਡੀਓ ਦੇਖੀ ਹੋਵੇ ਜਾਂ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ?
ਸਰ, ਜੇ ਕੋਈ ਪਹੁੰਚ ਜਾਂਦਾ ਤਾਂ ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ? ਅੱਜ ਜੀ ਸਾਡਾ ਮਹੱਲਾ ਸਾਰੇ ਸਾਰੇ ਆਏ ਆ, ਇਸੇ ਕਰਕੇ ਹੀ ਆਏ ਆ ਵੀ ਜੇ ਕੋਈ ਅਫਸਰ ਨੂੰ ਸਾਡਾ ਕੌਂਸਲ ਮਿੰਨਤਾਂ ਕਰਦੇ ਨੂੰ ਹੋ ਗਏ, ਵੀ ਕੋਈ ਸੁਣਦਾ ਹੀ ਨਹੀਂ ਬਾਤ।
ਇਹ ਕਾਰਨ ਕੀ ਲੱਗਦਾ ਆ?
ਕਾਰਨ ਵਿਕਤਰਾ ਇਹ ਆਮ ਆਦਮੀ ਪਾਰਟੀ ਕਾਂਗਰਸ ਪਾਰਟੀ ਦਾ ਹਿਸਾਬ ਕਿਤਾਬ ਹੈ। ਉਹ ਕਹਿੰਦੇ ਕਾਂਗਰਸ ਪਾਰਟੀ ਕੌਂਸਲਰ ਨੂੰ ਖਾਣ ਤੋਂ ਧੱਕੇ, ਪਰ ਪਬਲਿਕ ਥੋੜ੍ਹੀ, ਪਬਲਿਕ ਤਾਂ ਆ ਕੇ ਇੱਥੇ ਲੜੇਗੀ ਸਾਡੇ ਨਾਲ। ਅਸੀਂ ਜੇ ਅੱਜ ਨਹੀਂ ਸਾਡੀ ਸੁਣਵਾਈ ਕਰਨਗੇ, ਅਸੀਂ ਸੜਕਾਂ ਰੋਕਾਂਗੇ, ਜਾਮ ਕਰਾਂਗੇ, ਬ- ਕਮਿਸ਼ਨਰ ਦਫ਼ਤਰ ਰੋਕਾਂਗੇ, ਕਮਿਸ਼ਨਰ ਘਰ ਨੂੰ ਰੋਕਾਂਗੇ ਰੋਕਾਂਗੇ।
ਇਹ ਮਜਬੂਰਨ ਤੁਹਾਨੂੰ ਇੱਥੇ ਘਿਰਾਵ ਕਰਨਾ ਪਿਆ?
ਅੱਜ ਸਾਨੂੰ ਮਜਬੂਰਨ ਘਿਰਾਓ ਕਰਨਾ ਪਿਆ। ਇਹ ਗੱਲ ਆ ਸਾਹਿਬ ਜੀ, ਇਸ ਤੋਂ ਹੋਰ ਸੀਰੀਅਸ ਲਵਾਂਗੇ ਤੇ ਸਾਡੇ ਕੋਲ ਨਾ ਹੋਇਆ ਤੇ।
ਮੰਗ ਕੀ ਹੈਗੀ ਹੈ ਹੁਣ?
ਮੰਗ ਸਾਡੀ ਜਿਹੜੀ ਇੱਕੋ ਇੱਕੋ ਹੀ ਮੰਗ ਹੈ ਵੀ ਸਫਾਈ ਵਗੈਰਾ, ਸਾਰਾ ਪਾਣੀ ਵਗੈਰਾ ਸਹੀ ਹੋਣਾ ਚਾਹੀਦਾ, ਸਾਡੇ ਕੰਮ ਸਹੀ ਹੋਣਾ ਚਾਹੀਦਾ, ਹੋਰ ਕੋਈ ਮੰਗ ਨਹੀਂ ਸਾਡੀ।
ਉਹ ਕੋਈ ਮੰਗ ਪੱਤਰ ਹੈਗਾ ਬਈ? ਮੰਗ ਪੱਤਰ ਹੈਗਾ ਕੋਈ ਆਪਣਾ ਲਿਆਂਦਾ ਮੰਗ ਪੱਤਰ ਲਿਖ
ਸੋ ਨਾਲ ਮੇਰੇ ਨਾਲ ਡਾਵਰ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ।
ਕਰਵਾਓ ਜੀ ਇਹਦਾ ਕੰਮ ਫਟਾਫਟ।
ਡਾਵਰ ਸਾਹਿਬ, ਇਕੱਠ ਕਰਨਾ ਪੈ ਗਿਆ ਅੱਜ, ਸੁਣਵਾਈ ਨਹੀਂ ਹੋ ਰਹੀ।
ਦੇਖੋ ਜੀ, ਇਕੱਠ ਮਜਬੂਰੀ ਦੇ ਵਿੱਚ ਕਰਨਾ ਪਿਆ। ਕੋਈ ਅਸੀਂ ਸ਼ਹਿਰਦਾਰ ਹਾਂ, ਵਪਾਰੀ ਹਾਂ, ਅਸੀਂ ਵਿਹਲੇ ਨਹੀਂ। ਅਸੀਂ ਆਪਣਾ ਕੰਮ ਕਾਰ ਛੱਡ ਕੇ ਅੱਜ ਇੱਥੇ ਆਏ ਹਾਂ। ਇਸ ਦਾ ਮਤਲਬ ਹੈ ਕਿ ਇਲਾਕੇ ਦੇ ਵਿੱਚ ਕੋਈ ਦਿੱਕਤ ਹੈ। ਤੇ ਜਿਹੜਾ ਢੋਕਾ ਮਹੱਲਾ ਆ ਵਾਰਡ ਨੰਬਰ ਬਿਆਸੀ ਦੀ ਬੜੀ ਬੁਰੀ ਹਾਲਤ ਹੈ। ਜਾ ਕੇ ਉੱਥੇ ਗਾਰ, ਲੋਕਾਂ ਦੇ ਘਰਾਂ 'ਚ ਗੰਦਾ ਪਾਣੀ, ਇਹ ਤਾਂ ਮੈਂ ਸਮਝਦਾ ਬੱਚੇ ਸਕੂਲਾਂ ਨਹੀਂ ਜਾ ਸਕਦੇ। ਔਰ ਉੱਥੇ ਜੇ ਡਿਸਪੋਜ਼ਲ ਖਰਾਬ ਹੁੰਦਾ, ਉਹਨਾਂ ਨੂੰ ਚਾਹੀਦਾ ਇੱਕ ਡਿਸਪੋ ਇੱਕ ਮੋਟਰ ਐਕਸਟਰਾ ਰੱਖ ਦੇਣ, ਜੇ ਡਿਸਪੋਜ਼ਲ ਖਰਾਬ ਹੈ ਚੱਕ ਕੇ ਦੂਜਾ ਲਾ ਦੇਣ ਉੱਥੇ, ਤਾਂ ਕਿ ਸਮੱਸਿਆ ਦਾ ਹੱਲ ਹੋ ਜਾਵੇ। ਇਹ ਸਮੱਸਿਆ ਦਾ ਹੱਲ ਹੋ ਨਹੀਂ ਰਿਹਾ।
ਡਾਵਰ ਸਾਹਿਬ, ਐਡੀ ਵੱਡੀ ਮੁਸੀਬਤ ਪਰੇਸ਼ਾਨੀ ਬਣੀ ਕਿਵੇਂ? ਸ਼ੁਰੂ ਤੋਂ ਕੰਟਰੋਲ ਨਹੀਂ ਕੀਤਾ?
ਦੇਖੋ ਜੀ, ਇਹ ਤਾਂ ਗੱਲਾਂ ਦਾ ਕਰਦੇ ਨੇ ਜੀ, ਸਾਫ਼ ਕਰਾਤਾ ਜੀ, ਉਹ ਕਰਾਤਾ ਜੀ, ਹੁੰਦਾ ਕੁਛ ਨਹੀਂ। ਇਹ ਤਾਂ ਸਹੀ ਮਾਇਨਿਆਂ ਦੇ ਵਿੱਚ ਕਾਂਗਰਸ ਦੇ ਕੌਂਸਲਰਾਂ ਦੇ ਨਾਲ ਵਿਤਕਰਾ ਹੋ ਰਿਹਾ। ਕਿਉਂ?
ਕਾਰਨ ਕੀ ਮੰਨਦੇ ਹੋ ਵੀ ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ ਉੱਤੇ ਕੋਈ ਅਮਲ ਨਹੀਂ ਕੀਤਾ ਜਾਂਦਾ, ਉਸ ਤੋਂ ਬਾਅਦ ਘਿਰਾਵ ਕਰਨਾ ਪਿਆ ਆ?
ਹਾਂਜੀ, ਸਾਡਾ ਪਿਛਲੇ ਸੱਤ ਦਿਨ ਤੋਂ ਲਗਾਤਾਰ ਸਾਡਾ ਕੌਂਸਲਰ ਇਹਨਾਂ ਨੂੰ ਟੈਲੀਫੋਨ ਕਰ ਰਿਹਾ, ਕਰਾ ਦਿੰਦੇ ਹਾਂ ਜੀ, ਕਰਾ ਦਿੰਦੇ ਹਾਂ। ਆਖਰ ਮਜਬੂਰੀ ਦੇ ਵਿੱਚ ਆ ਕੇ ਧਰਨਾ ਦੇਣਾ ਪਿਆ। ਜੇ ਸਫਾਈ ਵਿਵਸਥਾ ਠੀਕ ਹੋਵੇ ਤੇ ਸਾਨੂੰ ਕੀ ਲੋੜ ਹੈ ਇੱਥੇ ਆਉਣ ਦੀ? ਸੋ ਇਹ ਜਿਹੜਾ ਵਿਤਕਰਾ ਹੈ, ਜਿੱਥੇ ਤਾਂ ਆਮ ਪਾਰਟੀ ਦੇ ਬੰਦੇ ਨੇ ਉੱਥੇ ਤਾਂ ਫਟਾਫਟ ਕੰਮ ਹੋ ਜਾਂਦਾ।
ਹੁਣ ਹੁਣ ਕੋਈ ਹੁਣ ਕੋਈ ਸੁਣਵਾਈ ਹੋਈ ਹੈ? ਕੋਈ ਕੋਈ ਨੁਮਾਇੰਦਾ ਮਿਲਿਆ?
ਹੁਣ ਕਹਿੰਦੇ ਨੇ ਅੱਜ ਆ ਬੈਠੇ ਨੇ ਸਾਡੇ ਕੋਲ ਐਡੀਸ਼ਨਲ ਕਮਿਸ਼ਨਰ ਸਾਹਿਬ, ਇਹਨਾਂ ਨੇ ਕਿਹਾ ਵੀ ਅਸੀਂ ਬੰਦੇ ਭੇਜਦੇ ਹਾਂ। ਜੇ ਪਹਿਲਾਂ ਹੀ ਬੰਦੇ ਭੇਜ ਦੇਣ, ਸਾਨੂੰ ਇੱਥੇ ਆਉਣਾ ਹੀ ਕਿਉਂ ਪਵੇ? ਸੋ ਇਸ ਕਰਕੇ ਅਸੀਂ ਆਏ ਸੀ ਅੱਜ, ਤਾਂ ਕਿ ਹੁਣ ਇਹਨਾਂ ਨੇ ਯਕੀਨ ਦਿਵਾਇਆ ਵੀ ਅਸੀਂ ਕਰਵਾ ਦੇਣਾ।
ਇਹ ਕਿੰਨੇ ਦਿਨਾਂ ਤੋਂ ਲੋਕ ਨੇ ਜਿਹੜੇ ਪਰੇਸ਼ਾਨ ਸੀਗੇ?
ਇਹ ਪਿਛਲੇ ਪੰਦਰਾਂ ਵੀਹ ਦਿਨ ਮਹੀਨੇ ਤੋਂ ਲੋਕ ਪਰੇਸ਼ਾਨ ਨੇ, ਕੋਈ ਸੁਣਵਾਈ ਨਹੀਂ।
ਸੋ ਸੁਣਵਾਈ ਨਹੀਂ ਹੋ ਰਹੀ ਤੇ ਉਸ ਤੋਂ ਬਾਅਦ ਜ਼ੋਨ ਡੀ ਦੇ ਬਾਹਰ ਧਰਨਾ ਪ੍ਰਦਰਸ਼ਨ ਚੱਲ ਰਿਹਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਨਾਲ ਮੇਰੇ ਨਾਲ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਮਸਲਾ ਆ ਲੰਬੇ ਸਮੇਂ ਤੋਂ ਅਟਕਿਆ ਹੋਇਆ, ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਬਾਰ-ਬਾਰ ਸ਼ਿਕਾਇਤ ਵੀ ਦਿੱਤੀ ਗਈ ਹੈ, ਐਪਲੀਕੇਸ਼ਨਾਂ ਵੀ ਦਿੱਤੀਆਂ ਗਈਆਂ ਨੇ। ਤੇ ਹਾਂਜੀ ਡਾਵਰ ਸਾਹਿਬ, ਕੀ ਕਰੋ?
ਜਦੋਂ ਵੀ ਅਸੀਂ ਕੋਈ ਗੱਲ ਕਰਦੇ ਹਾਂ ਨਾ, ਇਹ ਤਾਂ ਪਿਛਲੀ ਸਰਕਾਰ ਦੀ ਦੇਣ ਹੈ, ਕਾਂਗਰਸ ਦੀ ਦੇਣ ਹੈ। ਉਹ ਸਾਢੇ ਚਾਰ ਸਾਲ ਤੋਂ ਤੁਸੀਂ ਕੀ ਕਰਦੇ ਪਏ ਹੋ? ਸਾਢੇ ਚਾਰ ਸਾਲ ਦੀ ਸਾਡੀ ਤਰ੍ਹਾਂ ਜੇ ਅਸੀਂ ਗਲਤ ਕੰਮ ਕੀਤਾ, ਤੂੰ ਠੀਕ ਕਰਾ ਲਓ, ਲੋਕਾਂ ਨੂੰ ਆਪਣੇ ਨਾਲ ਜੋੜ ਲਓ, ਕਿਉਂ ਨਹੀਂ ਜੋੜਦੇ? ਇਹ ਸਿਰਫ ਇਸ ਕਰਕੇ ਬਈ ਕਾਂਗਰਸੀ ਨੇ, ਕਾਂਗਰਸੀਆਂ ਦਾ ਕੰਮ ਨਹੀਂ ਹੋਣਾ।
ਇਹ ਇਹ ਸਰਕਾਰ ਦਾ ਵਿਤਕਰਾ ਹੈ ਜੀ।
ਇਹ ਬਿਲਕੁਲ ਸਰਕਾਰ ਵਿਤਕਰਾ ਕਰ ਰਹੀ ਹੈ।
ਅੱਜ ਇਕੱਠੇ ਇੱਥੇ ਆ ਕੇ ਘਿਰਾਵ ਕਰਨਾ ਪੈ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਾਰੇ ਮਸਲੇ ਨੂੰ?
ਮੈਂ ਇੱਥੇ ਹੁਣੀ ਮੌਕੇ ਤੇ ਆਇਆ ਜੀ। ਮੈਂ ਸਾਡੇ ਸਤਿਕਾਰਯੋਗ ਐਕਸ ਐਮ ਐਲ ਏ ਡਾਵਰ ਸਾਹਿਬ ਤੇ ਹਾਂ ਤੇ ਸਾਡੇ ਜਿਹੜੇ ਟੈਕਨੀਕਲ ਸਟਾਫ ਹੈ, ਉਹਨਾਂ ਨੇ ਇੱਥੇ ਬੁਲਾ ਲਿਆ ਮੌਕੇ ਤੇ।
ਹੂੰ
ਜੋ ਜੋ ਇਹਨਾਂ ਦੇ ਇਸ਼ੂਜ਼ ਨੇ ਸੁਣ ਕੇ ਸਟਾਫ ਉਧਰ ਗੱਲ ਕਰ ਰਿਹਾ ਉਹਨਾਂ ਨਾਲ, ਜੋ ਜੋ ਇਸ਼ੂਜ਼ ਨੇ ਰਿਜ਼ੋਲਵ ਕਰ ਦੇਣਗੇ। ਉੱਥੇ ਇੱਕ ਇੰਟਰਮੀਡੀਏਟ ਪੰਪਿੰਗ ਸਟੇਸ਼ਨ ਬਣਿਆ ਹੋਇਆ, ਉਹ ਸੀਵਰੇਜ ਬੋਰਡ ਵੱਲੋਂ ਆਪਰੇਟਡ ਹੈ।
ਹੂੰ ਜੀ
ਉਹਦੇ ਵਿੱਚ ਕੁਝ ਇਸ਼ੂ ਦੱਸਿਆ ਜਾ ਰਿਹਾ, ਮਾਈਨਰ ਆਉਂਦਾ ਮਾੜਾ ਮੋਟਾ, ਉਹਦੇ ਕਰਕੇ ਕੋਈ ਪ੍ਰੋਬਲਮ ਆ ਰਹੀ ਹੈ, ਪਾਣੀ ਰੁਕ ਜਾਂਦਾ ਪਿੱਛੋਂ।
ਸਰ, ਇੰਨਾ ਵੱਡਾ ਇਸ਼ੂ ਕਿਵੇਂ ਕ੍ਰੀਏਟ ਹੋ ਗਿਆ, ਮਤਲਬ ਇਹਨਾਂ ਨੂੰ ਇੱਥੇ ਘਿਰਾਓ ਕਰਨਾ ਪੈ ਗਿਆ?
ਉੱਥੇ ਜੀ ਅਸਲ 'ਚ ਪਹਿਲਾਂ ਇੱਕ ਓਪਨ ਡਰੇਨ ਹੈ ਜੀ, ਉਹ ਸ਼ਿੰਗਾਰ ਸਿਨੇਮਾ ਤੋਂ ਜਾਂਦਾ ਹੈ ਟੂਵਰਡਸ ਆਈਪੀਐਸ, ਜਿਹੜਾ ਤੁਹਾਡਾ ਇੰਟਰਮੀਡੀਏਟ ਪੰਪਿੰਗ ਸਟੇਸ਼ਨ ਹੈ, ਉਹ ਜਮਾਲਪੁਰ ਵੱਲ ਪਾਣੀ ਲੈ ਕੇ ਜਾਂਦੇ ਹਾਂ ਅਸੀਂ।
ਜੀ ਹੂੰ ਹੂੰ
ਉਹ ਜਿਹੜਾ ਡਰੇਨ ਹੈਗਾ ਉਹ, ਹਾਂ, ਉਹ ਡਰੇਨ ਜਿਹੜਾ ਸੀਗਾ ਪਹਿਲਾਂ ਬੁੱਢਾ ਦਰਿਆ ਡਾਇਰੈਕਟ ਪੈ ਰਿਹਾ ਸੀ, ਉਹਦੇ ਨਾਲ ਬੜਾ ਪੋਲਿਊਸ਼ਨ ਫੈਲ ਰਿਹਾ ਸੀ, ਲੋਕ ਬੜੇ ਪਰੇਸ਼ਾਨ ਸੀ ਉਸ ਚੀਜ਼ 'ਚ।
ਜੀ ਹੂੰ ਜੀ
ਉਹਦੇ 'ਚ ਫਿਰ ਅਸੀਂ ਪੰਪਿੰਗ ਸਟੇਸ਼ਨ ਲਗਾ ਕੇ ਪਿਛਲੇ ਸਾਲ ਕਾਰਪੋਰੇਸ਼ਨ ਵੱਲੋਂ ਉਹ ਅੱਗੇ ਪਾਣੀ ਐਸਟੀਪੀ ਤੱਕ ਭੇਜਿਆ ਗਿਆ।
ਹੂੰ
ਉਹਦੇ 'ਚ ਕੁਛ ਜਿਹੜਾ ਆਈਪੀਐਸ ਹੈ, ਉਹ ਇੱਕ ਨਵਾਂ ਬਣਨਾ ਸੀ, ਉਹਦੇ ਕੋਰਟ ਵੱਲੋਂ ਸਟੇ ਲਗਾ ਦਿੱਤਾ ਗਿਆ। ਮਤਲਬ ਕੁਝ ਟੈਕਨੀਕਲ ਡਿਫਿਕਲਟੀਜ਼ ਨੇ, ਉਹਦੇ ਕਰਕੇ ਪ੍ਰੋਬਲਮ ਆ ਗਈ ਹੈ, ਬਟ ਉਹਦਾ ਰਿਜ਼ੋਲਵ ਕੀਤਾ ਜਾਏਗਾ ਜੋ ਵੀ ਹੈ
ਠੀਕ ਹੈ ਸਰ, ਇੱਕ ਇੱਕ ਨਾ ਇੱਕ ਇੱਕ ਐਲੀਗੇਸ਼ਨ ਇਹ ਲੱਗ ਰਿਹਾ ਆ ਕਿ ਜਿਹੜੇ ਤਾਂ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਦੀ ਪੈਰਵੀ ਕੀਤੀ ਜਾਂਦੀ ਹੈ ਤੇ ਜਿਹੜੇ ਹੋਰ ਦੂਜੀ ਧਿਰ ਦੇ ਨੇ ਉਹਨੇ ਪੈਰਵੀ ਨਹੀਂ ਕੀਤੀ ਹੈ।
ਜੀ।
ਸ਼ਿਕਾਇਤ ਆਉਂਦੀ, ਤੁਸੀਂ ਇਸ ਤਰੀਕੇ ਨਾਲ ਦੇਖਦੇ ਹੋ ਕਿ ਇਹ ਕਿਹੜਾ ਨੁਮਾਇੰਦਾ ਆ?
ਨਹੀਂ ਦੇਖੋ, ਜਿਹੜੇ ਵੀ ਕਾਉਂਸਲਰ ਸਾਹਿਬਾਨ ਨੇ, ਚਾਹੇ ਡਾਵਰ ਸਾਹਿਬ ਨੇ, ਹੋਰ ਵੀ ਜਿਹੜੇ ਨੇ ਤੜੇ ਲੋਕ, ਜਿਹੜੇ ਏਰੀਆ ਦੇ ਇਲਾਕੇ ਦੇ ਲੋਕ ਨੇ, ਮੋਸਟ ਇੰਪੋਰਟੈਂਟਲੀ ਸਾਡੇ ਸਾਰੇ ਸਤਿਕਾਰਯੋਗ ਨੇ।
ਹੂੰ
ਜੋ ਵੀ ਉਹਨਾਂ ਦੇ ਇਸ਼ੂਜ਼ ਨੇ ਰਿਜ਼ੋਲਵ ਕਰਨਾ ਕਾਰਪੋਰੇਸ਼ਨ ਡਿਊਟੀ ਹੈ, ਤੇ ਸਾਡਾ ਜਿਹੜਾ ਸਟਾਫ ਹੈ ਉਹ ਕਰਵਾ ਕੇ ਦੇਗਾ, ਕੋਈ ਐਸੀ ਗੱਲ ਨਹੀਂ।
ਹੁਣ ਇਹ ਕੀ ਭਰੋਸਾ ਦਵਾਇਆ ਤੁਸੀਂ ਜਿਹੜੇ ਆਏ ਨੇ ਲੋਕ?
ਬੇਸਿਕਲੀ ਕੁਛ ਨਾ ਸੀਵਰੇਜ ਦਾ ਇਸ਼ੂ ਇਹਨਾਂ ਵੱਲੋਂ ਦੱਸਿਆ ਜਾ ਰਿਹਾ, ਟੈਕਨੀਕਲ ਸਟਾਫ ਸਾਡਾ ਲੋਕਾਂ ਨਾਲ ਗੱਲ ਕਰ ਰਿਹਾ ਜੀ, ਜੋ ਪ੍ਰੋਬਲਮ ਆਏਗੀ ਰਿਜ਼ੋਲਵ ਕਰਾਉਣਗੇ ਜੀ।
ਧੰਨਵਾਦ। ਸੋ ਇਹ ਜਿਹੜਾ ਧਰਨਾ ਜ਼ੋਨ ਡੀ ਦੇ ਬਾਹਰ ਚੱਲ ਰਿਹਾ, ਢੋਕਾ ਮਹੱਲੇ ਦੇ ਵਿੱਚ ਕਹਿੰਦੇ ਪਾਣੀ ਆ ਗਿਆ, ਲਗਾਤਾਰ ਪੰਦਰਾਂ ਦਿਨ ਤੋਂ ਉੱਥੇ ਲੋਕ ਇਹ ਪ੍ਰੋਬਲਮ ਫੇਸ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਹੜੇ ਆਲਾ ਅਧਿਕਾਰੀ ਨੇ ਉਹ ਕਹਿ ਰਹੇ ਨੇ ਵੀ ਟੈਕਨੀਕਲ ਇਸ਼ੂ ਹੈਗਾ ਆ ਤੇ ਨਾਲ ਦੀ ਨਾਲ ਇਹਨੂੰ ਆਪਾਂ ਹੱਲ ਜ਼ਰੂਰ ਕਰਾਂਗੇ, ਅੱਜ ਦੇ ਇੱਕ ਦੋ ਦਿਨ ਦੇ ਵਿੱਚ ਇਹਦਾ ਜ਼ਰੂਰ ਹੱਲ ਹੋਏਗਾ। ਜੁੜੇ ਰਹੋ Jan Hetaishi ਦੇ ਨਾਲ।